ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨਾਂ ਦਾ ਜਥਾ ਅੱਜ ਫਿਰ ਦਿੱਲੀ ਵੱਲ ਨੂੰ ਤੁਰੇਗਾ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਮੁੜ ਆਮੋ ਸਾਹਮਣਾ ਦੇਖਣ ਨੂੰ ਮਿਲੇਗਾ ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਇੱਕ ਸੌ ਇੱਕ ਜਥੇਬੰਦੀਆਂ ਮੁੜ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੀਆਂ। ਕੱਲ ਜਿਹੜਾ ਕਿ ਉਹਨਾਂ ਦੇ ਵੱਲੋਂ ਇਹ ਜਥਾ ਨਹੀਂ ਤੋਰਿਆ ਗਿਆ ਤੇ ਪਰਸੋਂ ਜਿਹੜਾ ਕਿ ਜਥੇ ਨੂੰ ਕਮਾਂਡ ਦਿੱਤੀ ਗਈ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਸ਼ੰਭੂ ਬਾਰਡਰ ਤੋਂ ਇੱਕ ਸੌ ਇੱਕ ਕਿਸਾਨ ਜਿਹੜੇ ਕਿ ਮਿਲ ਕੇ ਦਿੱਲੀ ਵੱਲ ਨੂੰ ਤੁਰੇ, ਪਰੰਤੂ ਉੱਥੇ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਅਥਰੂ ਗੈਸ ਦੇ ਗੋਲੇ ਵਹਾਏ ਗਏ ਤੇ ਜਿਸ ਤੋਂ ਬਾਅਦ ਕਈ ਕਿਸਾਨ ਜ਼ਖਮੀ ਹੋ ਗਏ ਤੇ ਉੱਥੇ ਹੀ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਰਵਨ ਸਿੰਘ ਪੰਧੇਰ ਨੇ ਮੁੜ ਕਿਸਾਨਾਂ ਨੂੰ ਵਾਪਸ ਬੁਲਾ ਲਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੇ ਕਿ ਕੁਝ ਕਿਸਾਨ ਜ਼ਖਮੀ ਹੋ ਗਏ ਤੇ ਜਿਸ ਦੇ ਦੌਰਾਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜਿਸ ਦੇ ਦੌਰਾਨ ਉੱਥੇ ਹੀ ਦੋਵੇਂ ਸਰਕਾਰਾਂ ਦੇ ਖਿਲਾਫ ਮੁੜ ਭੜਾਸ ਜਿਹੜੀ ਕਿ ਕੱਢੀ ਗਈ। ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਜਿਹੜੇ ਕਿ ਨਜ਼ਰ ਆਏ ਤੇ ਜਿਸ ਤੋਂ ਬਾਅਦ ਹੁਣ ਅੱਜ ਫਿਰ ਤੋਂ ਕਿਸਾਨ ਜਥੇਬੰਦੀਆਂ ਦਾ ਜੱਥਾ ਜਿਹੜਾ ਕਿ ਦਿੱਲੀ ਵੱਲ ਨੂੰ ਤੁਰੇਗਾ ਤੇ ਅੱਜ ਫਿਰ ਤੋਂ ਜਿਹੜਾ ਕਿ ਮਾਹੌਲ ਗਰਮ ਦੇਖਣ ਨੂੰ ਮਿਲ ਸਕਦਾ ਹੈ ਤੇ ਜਿਸ ਦੇ ਦੌਰਾਨ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਕਿ ਸਾਹਮਣਾ ਹੋਵੇਗਾ। ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਵਹਾਏ ਜਾ ਰਹੇ ਨੇ ਤੇ ਹੁਣ ਗੱਲ ਕਰੀਏ ਕਿਸਾਨਾਂ ਦੀ ਤਾਂ ਬੀਤੇ ਦਿਨਾਂ ਤੋਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਛੱਡਾਂਗੇ। ਤੇ ਜਿਸ ਤੋਂ ਬਾਅਦ ਉੱਥੇ ਹੀ ਡੱਲੇਵਾਲ ਦੇ ਵੱਲੋਂ ਛੇ ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ, ਜਿਹੜਾ ਕਿ ਲਗਾਤਾਰ ਇਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਛੱਬੀ ਤਰੀਕ ਦੇ ਕਿਸਾਨ ਪਹਿਲਾਂ ਕਿ ਉਹਨਾਂ ਦੇ ਵੱਲੋਂ ਮਰਨ ਵਰਤ ਦਾ ਐਲਾਨ ਜਿਹੜਾ ਕਿ ਕੀਤਾ ਗਿਆ ਤੇ ਹੁਣ ਤੱਕ ਡੱਲੇਵਾਲ ਅੱਜ ਤੇਰ੍ਹਵਾਂ ਦਿਨ ਹੈ ਤੇ ਜਿਸ ਦੇ ਦੌਰਾਨ ਡੱਲੇਵਾਲ ਮਰਨ ਵਰਤ ਆਪਣਾ ਜਾਰੀ ਰੱਖੇ ਬੈਠੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੀ ਤਬੀਅਤ ਆ ਜਿਹੜੀ ਕਿ ਕਾਫੀ ਖਰਾਬ ਨਜ਼ਰ ਆ ਰਹੀ ਹੈ ਤੇ ਮੈਡੀਕਲ ਸਹੂਲਤਾਂ ਜਿਹੜੀਆਂ ਕਿ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਦੇ ਉੱਤੇ ਅੜੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਦਿੱਲੀ ਨੂੰ ਪੈਦਲ ਜਿਹੜਾ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੈਦਲ ਜਾਵਾਂਗੇ, ਨਾ ਸਾਡੇ ਹੱਥ ਦੇ ਵਿੱਚ ਕੁਝ ਹੋਵੇਗਾ, ਨਾ ਟਰੈਕਟਰ ਨਾ ਟਰਾਲੀਆਂ ਲੈ ਕੇ ਜਾਵਾਂਗੇ ਤੇ ਜਿਸ ਤੋਂ ਬਾਅਦ ਅਸੀਂ ਆਪਣੀ ਪੈਦਲ ਯਾਤਰਾ ਕਰਕੇ ਜਿਹੜੀ ਕਿ ਪੰਜ ਵਜੇ ਤੱਕ ਪੈਦਲ ਯਾਤਰਾ ਕਰਾਂਗੇ ਤੇ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਅਸੀਂ ਰੁਕਾਂਗੇ ਤਾਂ ਉਸ ਤੋਂ ਬਾਅਦ ਅਸੀਂ ਆਰਾਮ ਕਰਾਂਗੇ ਤੇ ਨਾ ਹੀ ਸਾਡੇ ਹੱਥ ਦੇ ਵਿੱਚ ਕੁਝ ਹੋਵੇਗਾ। ਤੇ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਰਵਾਨਾ ਹੋਣ ਦਾ ਐਲਾਨ ਕਰ ਦਿੱਤਾ ਸੀ, ਦਿੱਲੀ ਕੂਚ ਕਰਨ ਦਾ ਐਲਾਨ ਅੱਜ ਫਿਰ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਅੱਜ ਜੱਥਾ ਮੁੜ ਤੋਂ ਜਿਹੜਾ ਕਿ ਦਿੱਲੀ ਵੱਲ ਨੂੰ ਤੁਰੇਗਾ ਤੇ ਉੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਮੁੜ ਆਮੋ ਸਾਹਮਣਾ ਦੇਖਣ ਨੂੰ ਮਿਲ ਸਕਦਾ ਹੈ।